ਦੀ ਪਤਨੀ ਹਰਪ੍ਰੀਤ ਕੌਰ ਤੇ ਇਸ ਦੀ ਮਾਂ ਰਾਣੋ, ਜੋ ਕਿ ਆਪਣੇ ਪਿੰਡ ਤੋਂ ਕਾਫੀ ਲੰਮੇ ਸਮੇਂ ਤੋਂ ਗਾਇਬ ਸੀ। ਉਹ 2 ਕਿਲੋ ਹੈਰੋਇਨ ਅਤੇ 47 ਲੱਖ ਰੁਪਏ ਡਰੱਗ ਮਨੀ ਬਰਾਮਦ ਹੋਈ। ਇਹ ਸੰਦੀਪ ਸੀਪਾ, ਜਿਸ ਕੋਲੋਂ 50 ਕਿਲੋ ਹੈਰੋਇਨ ਫੜੀ ਗਈ ਸੀ, ਇਹ ਉਸ ਦੇ ਵੱਲੋਂ ਜਿੰਨੀ ਇਹਦੀ ਕਾਲੀ ਕਮਾਈ ਸੀ, ਇਸ ਦੀ ਮਾਂ ਤੇ ਇਸ ਦੀ ਪਤਨੀ ਇਹ ਸਾਂਭ ਕੇ ਰੱਖਦੇ ਸੀ। ਇਹਨਾਂ ਨੇ ਈਵਨ ਆਪਣੇ ਨਾਮ ਤੇ, ਦੋਨਾਂ ਲੇਡੀਜ਼ ਨੇ ਇੱਕ ਇੱਕ ਕਾਰ, ਇੱਕ ਇਸ ਦੀ ਮਾਤਾ ਨੇ ਕੀਆ ਸੈਲਟੋਸ ਗੱਡੀ ਤੇ ਇਸ ਦੀ ਵਾਈਫ ਹਰਪ੍ਰੀਤ ਕੌਰ ਨੇ ਸਕਾਰਪੀਓ ਗੱਡੀ ਆਪਣੇ ਆਪਣੇ ਨਾਮ ਤੇ ਲਈ। ਇਹ ਵੀ ਕੋਈ ਸਤੰਬਰ ਅਕਤੂਬਰ ਦੇ ਮਹੀਨਿਆਂ ਦੇ ਵਿੱਚ ਸੋਨਾ ਖਰੀਦਿਆ, ਕਰੀਬ 100 ਗ੍ਰਾਮ ਸੋਨਾ ਬਰਾਮਦ ਹੋਇਆ ਤੇ ਅੱਧਾ ਕਿਲੋ ਚਾਂਦੀ। ਇਸ ਤੋਂ ਇਲਾਵਾ ਇਹਨਾਂ ਦੇ ਖਾਤਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਪੈਸੇ ਸੀ ਜੋ ਕਿ ਅਸੀਂ ਫਰੀਜ਼ ਕਰਾਏ ਹੋਏ ਨੇ। ਇੱਕ ਇਹਨਾਂ ਨੇ ਇੱਕ ਹੋਰ ਮਕਾਨ ਨਵਾਂ ਖਰੀਦਿਆ ਸੀ ਲੁਧਿਆਣੇ ਦੇ ਵਿੱਚ, ਉਹ ਸਾਰਾ ਕੁਝ ਅਸੀਂ ਟਰੇਸ ਕਰ ਲਿਆ।
ਫਿਰੋਜ਼ਪੁਰ ਦੇ ANTF team ਵੱਲੋਂ ਡਰੱਗ ਤਸਕਰਾਂ ਦਾ ਵੱਡਾ ਪਰਦਾਫਾਸ਼, 200 ਕਰੋੜ ਦੀ 50 ਕਿਲੋ ਹੈਰੋਇਨ ਬਰਾਮਦ। ਵੱਡਾ ਡਰੱਗ ਤਸਕਰ, ਪਤਨੀ ਅਤੇ ਮਾਂ ਨੂੰ ਵੀ ਕੀਤਾ ਗ੍ਰਿਫਤਾਰ। ਜਾਂਚ ਦੌਰਾਨ 47 ਲੱਖ ਡਰੱਗ ਮਨੀ ਤੇ ਵੱਡੀ ਗਿਣਤੀ ਸੋਨਾ ਅਤੇ ਚਾਂਦੀ ਵੀ ਕੀਤੀ ਬਰਾਮਦ। ANTF team ਦੇ ਅਧਿਕਾਰੀ ਨੇ ਦੱਸੀ ਸਾਰੀ ਗੱਲ।
ANTF Firozpur range ਵੱਲੋਂ ਨਵੰਬਰ ਮਹੀਨੇ ਦੇ ਵਿੱਚ ਇੱਕ 302 ਨੰਬਰ FIR ਦਰਜ ਕੀਤੀ ਗਈ ਸੀ, ਜਿਸ ਵਿੱਚ ਸੰਦੀਪ ਸਿੰਘ ਸੀਪਾ ਪਾਸੋਂ 50 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ। ਇਸ ਤੇ ਫਾਰਵਰਡ ਤੇ ਬੈਕਵਰਡ ਲਿੰਕ ਨੂੰ ਹੋਰ ਖੰਗਾਲਦਿਆਂ ਹੋਇਆਂ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਦੀ ਜਿਹੜਾ ਪਰਿਵਾਰ ਹੈ, ਇਸ ਦੀ ਪਤਨੀ ਹਰਪ੍ਰੀਤ ਕੌਰ ਤੇ ਇਸ ਦੀ ਮਾਂ ਰਾਣੋ, ਜੋ ਕਿ ਆਪਣੇ ਪਿੰਡ ਤੋਂ ਕਾਫੀ ਲੰਮੇ ਸਮੇਂ ਤੋਂ ਗਾਇਬ ਸੀ। ਸੋ ਅਸੀਂ ਆਪਣੇ ਟੈਕਨੀਕਲ ਤਰੀਕਿਆਂ ਦੇ ਨਾਲ ਉਹਨਾਂ ਦੀ ਭਾਲ ਕਰਦੇ ਹੋਏ ਜਦੋਂ ਉਹਨਾਂ ਨੂੰ ਟਰੇਸ ਕੀਤਾ, ਤਾਂ ਇੱਕ FIR number 13 ਜਿਹੜੀ ਅਸੀਂ ਹੁਣ ਰੀਸੈਂਟਲੀ ਦਰਜ ਕੀਤੀ ਹੈ, ਉਹਦੇ ਵਿੱਚ ਇਹਨਾਂ ਕੋਲੋਂ 2 ਕਿਲੋ ਹੈਰੋਇਨ ਅਤੇ 47 ਲੱਖ ਰੁਪਇਆ ਡਰੱਗ ਮਨੀ ਬਰਾਮਦ ਹੋਈ। ਇਹਦੇ 'ਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਸੰਦੀਪ ਸੀਪਾ, ਜਿਸ ਕੋਲੋਂ ਉਦੋਂ 50 ਕਿਲੋ ਹੈਰੋਇਨ ਫੜੀ ਗਈ ਸੀ, ਇਹ ਉਸ ਦੇ ਵੱਲੋਂ ਜਿੰਨੀ ਇਹਦੀ ਕਾਲੀ ਕਮਾਈ ਸੀ, ਇਸ ਦੀ ਮਾਂ ਤੇ ਇਸ ਦੀ ਪਤਨੀ ਇਹ ਸਾਂਭ ਕੇ ਰੱਖਦੀਆਂ ਸੀ। ਇਹਨਾਂ ਨੇ ਈਵਨ ਆਪਣੇ ਨਾਮ ਤੇ, ਦੋਨਾਂ ਲੇਡੀਜ਼ ਨੇ ਇੱਕ ਇੱਕ ਕਾਰ, ਇੱਕ ਇਸ ਦੀ ਮਾਤਾ ਨੇ ਕੀਆ ਸੈਲਟੋਸ ਗੱਡੀ ਐਂਡ ਇਸ ਦੀ ਵਾਈਫ ਹਰਪ੍ਰੀਤ ਕੌਰ ਨੇ ਸਕਾਰਪੀਓ ਗੱਡੀ ਆਪਣੇ ਆਪਣੇ ਨਾਮ ਤੇ ਲਈ ਸੀ। ਇਸ ਤੋਂ ਇਲਾਵਾ ਸਾਨੂੰ ਇਹਨਾਂ ਦੇ ਕੋਲੋਂ ਜਿਹੜਾ ਰੀਸੈਂਟ ਇਹਨਾਂ ਨੇ ਇਹੀ ਕੋਈ ਸਤੰਬਰ ਅਕਤੂਬਰ ਦੇ ਮਹੀਨਿਆਂ ਦੇ ਵਿੱਚ ਸੋਨਾ ਖਰੀਦਿਆ, ਕਰੀਬ 100 ਗ੍ਰਾਮ ਸੋਨਾ ਬਰਾਮਦ ਹੋਇਆ ਤੇ ਅੱਧਾ ਕਿਲੋ ਚਾਂਦੀ। ਇਸ ਤੋਂ ਇਲਾਵਾ ਇਹਨਾਂ ਦੇ ਖਾਤਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਪੈਸੇ ਸੀ ਜੋ ਕਿ ਅਸੀਂ ਫਰੀਜ਼ ਕਰਾਏ ਹੋਏ ਨੇ। ਐਂਡ ਇਹਨਾਂ ਵੱਲੋਂ ਹੋਰ ਵੀ ਪ੍ਰਾਪਰਟੀ ਜਿਹੜੀ ਕਿ ਇਹਨਾਂ ਨੇ ਇੱਕ ਹੋਰ ਮਕਾਨ ਨਵਾਂ ਖਰੀਦਿਆ ਸੀ ਲੁਧਿਆਣੇ ਦੇ ਵਿੱਚ, ਉਹ ਸਾਰਾ ਕੁਝ ਅਸੀਂ ਟਰੇਸ ਕਰ ਲਿਆ। ਐਂਡ ਇਸ ਨੈਟਵਰਕ ਨੂੰ ਅਸੀਂ ਬਿਲਕੁਲ ਜੜ੍ਹ ਤੋਂ ਜਿਵੇਂ ਖਤਮ ਕਰਨ ਦੇ ਅੰਜਾਮ ਤੱਕ ਲੈ ਗਏ। ਐਂਡ ਹੋਰ ਜਿਹੜੇ ਅੱਗੇ ਇਹਨਾਂ ਰਿਲੇਟਡ ਕੋਈ ਇੱਕ ਦੋ ਦੋਸ਼ੀ ਹੈਗੇ ਨੇ, ਉਹਨਾਂ ਦੀ ਵੀ ਜਿਹੜੀ ਉਹ ਭਾਲ ਕੀਤੀ ਜਾ।